ਇਸ ਵੇਲੇ ਦੀ ਵੱਡੀ ਖਬਰ ਤੁਹਾਨੂੰ ਸਾਂਝੀ ਕਰਨ ਜਾ ਰਹੇ ਹਾਂ ਅੰਮ੍ਰਿਤਸਰ ਤੋਂ, ਜਿੱਥੇ ਅੰਮ੍ਰਿਤਸਰ ਦੇ ਵਿੱਚ ਗੋਲੀ ਚੱਲੀ ਹੈ। ਜੀ ਹਾਂ, ਦੱਸ ਦਈਏ ਕਿ ਪਤੀ ਪਤਨੀ ਜੋ ਕਿ ਆਪਣੇ ਘਰੋਂ ਬਾਹਰ ਘੁੰਮਣ ਦੇ ਲਈ ਨਿਕਲੇ ਸੀ ਤਾਂ ਖਾਣ ਪੀਣ ਦੇ ਲਈ ਘਰੋਂ ਬਾਹਰ ਨਿਕਲੇ ਸੀ, ਤਾਂ ਰਸਤੇ ਦੇ ਵਿੱਚ ਮੁੰਡਿਆਂ ਵੱਲੋਂ ਘੇਰ ਕੇ ਉਸ ਦੇ ਉੱਤੇ ਹਮਲਾ ਕਰ ਦਿੱਤਾ ਗਿਆ ਔਰ ਉਸ ਤੋਂ ਬਾਅਦ ਨੌਜਵਾਨ ਦੇ ਗੋਲੀ ਮਾਰ ਦਿੱਤੀ ਗਈ। ਤਾਂ ਤਸਵੀਰਾਂ ਜੋ ਨੇ ਮੌਕੇ ਦੀਆਂ, ਉਹ ਵੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਸਵੀਰਾਂ ਵੇਖ ਸਕਦੇ ਹੋ, ਹਸਪਤਾਲ ਦੇ ਵਿੱਚ ਨੌਜਵਾਨ ਦਾ ਇਲਾਜ ਚੱਲ ਰਿਹਾ ਹੈ ਔਰ ਆਪਣੀ ਪਤਨੀ ਦੇ ਨਾਲ ਘਰੋਂ ਬਾਹਰ ਗਿਆ ਸੀ, ਬਾਜ਼ਾਰ ਦੇ ਵਿੱਚ ਘੁੰਮ ਰਿਹਾ ਸੀ ਔਰ ਬਾਜ਼ਾਰ ਦੇ ਵਿੱਚ ਹੀ ਨੌਜਵਾਨਾਂ ਵੱਲੋਂ ਘੇਰ ਕੇ ਉਸ ਦੇ ਉੱਤੇ ਹਮਲਾ ਕਰ ਦਿੱਤਾ ਗਿਆ। ਤਾਂ ਦੱਸ ਦਈਏ ਕਿ ਅੰਮ੍ਰਿਤਸਰ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਦਿਨੋ ਦਿਨ ਖਰਾਬ ਹੁੰਦੀ ਨਜ਼ਰ ਆ ਰਹੀ ਹੈ। ਦੇਖ ਸਕਦੇ ਹੋ ਕਿਸ ਤਰ੍ਹਾਂ ਸ਼ਰੇਆਮ ਨੌਜਵਾਨਾਂ ਵੱਲੋਂ ਗੁੰਡਾਗਰਦੀ ਦਾ ਨੰਗਾ ਨਾਚ ਕੀਤਾ ਗਿਆ ਔਰ ਪਤਨੀ ਦੇ ਨਾਲ ਬਾਹਰ ਘੁੰਮਣ ਆਏ ਨੌਜਵਾਨ ਦੇ ਉੱਤੇ ਹਮਲਾ ਕਰ ਦਿੱਤਾ ਗਿਆ ਔਰ ਉਸ ਨੂੰ ਗੋਲੀ ਮਾਰ ਦਿੱਤੀ। ਤਾਂ ਤੁਹਾਨੂੰ ਦੱਸ ਦਈਏ ਕਿ ਪਹਿਲਾਂ ਉਸ ਦੇ ਨਾਲ ਮਾਰ ਕੁਟਾਈ ਕੀਤੀ ਗਈ ਔਰ ਉਸ ਤੋਂ ਬਾਅਦ ਉਸ ਦੇ ਪੈਰ ਦੇ ਵਿੱਚ ਗੋਲੀ ਮਾਰ ਦਿੱਤੀ ਗਈ। ਤਾਂ ਪੁਲਿਸ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ, ਜਾਂਚ ਕੀਤੀ ਜਾ ਰਹੀ ਹੈ। ਫਿਲਹਾਲ ਝਗੜੇ ਦਾ ਕੀ ਕਾਰਨ ਸੀ, ਇਹ ਜਾਂਚ ਦਾ ਵਿਸ਼ਾ ਬਣਿਆ ਹੋਇਆ ਹੈ, ਜੋ ਕਿ ਪੁਲਿਸ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਤਾਂ ਪਰਿਵਾਰ ਦਾ ਕੀ ਕਹਿਣਾ ਇਸ ਮਾਮਲੇ ਦੇ ਵਿੱਚ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਮੇਰਾ ਨਾਂ ਖੁਸ਼ੀ ਆ। ਅਸੀਂ ਕੀਮਾ ਵਾਲੇ ਦੇ ਰਹਿਣ ਵਾਲੇ ਆ, ਕੀਮਾ ਗੇਟ ਇੱਥੇ, ਤੇ ਅਸੀਂ ਹਾਲ ਗੇਟੋਂ ਖਾਣ ਪੀ ਕੇ ਆਉਂਦੇ ਹੀ ਤੇ ਪੁਲੀ ਤੇ ਵੜਦੇ ਸੱਤ ਅੱਠ ਮੁੰਡੇ ਹੀ ਮੇਰੇ ਘਰ ਵਾਲੇ ਨੂੰ ਘੇਰ ਲਿਆ। ਮੇਰਾ ਦਿਓਰ ਵੀ, ਮੇਰੇ ਘਰ ਵਾਲੇ ਨੂੰ ਬਹੁਤ ਕੁੱਟਿਆ ਤੇ ਪੈਰ 'ਚ ਗੋਲੀ ਮਾਰਤੀ ਉਹਨਾਂ ਦੇ, ਸਿਰ ਸਿਰ ਤੇ ਵੀ ਝੱਟ ਲੱਗੀ ਉਹਨਾਂ ਦੇ।
ਝਗੜਾ ਕਿਉਂ ਹੋਇਆ, ਕਾਰਨ ਕੀ?
ਪਤਾ ਆਹੀ ਮੋਟਰਸਾਈਕਲ ਤੇ ਹੀ, ਉਹ ਪੈਦਲ ਉੱਥੇ ਖਲੋਤੇ ਹੋਏ ਹੈਗੇ ਸੀ, ਸ਼ਾਇਦ ਪਹਿਲੋਂ ਦੇ ਹੈਗੇ ਸੀ, ਸਾਨੂੰ ਨਹੀਂ ਪਤਾ।
ਮੋਟਰਸਾਈਕਲ ਤੇ ਕਿਹਦੇ ਤੇ ਸੀ?
ਉਹਨਾਂ ਨੇ ਸਾਡਾ ਮੋਟਰਸਾਈਕਲ ਫੜ ਲਿਆ ਤੇ ਮੇਰੇ ਘਰ ਵਾਲੇ ਨੂੰ ਕੁੱਟਣ ਲੱਗ ਪਏ ਉੱਥੇ ਹੀ।
ਤੁਸੀਂ ਕੱਲ ਤੁਸੀਂ ਤੇ ਤੁਹਾਡਾ ਘਰ ਵਾਲਾ ਸੀ, ਤੁਸੀਂ ਦੋ ਜਣੇ ਗਏ ਸੀ?
ਹਾਂਜੀ।
ਕਾਰਨ ਕੀ ਗੱਲ ਝਗੜੇ ਦਾ?
ਪ- ਕਾਰਨ ਪਤਾ ਨਹੀਂ ਕੀ ਹੈਗਾ ਸੀ, ਬਸ ਅਸੀਂ ਖਾ ਪੀ ਕੇ ਆਉਂਦੇ ਸੀ ਘੁੰਮ ਫਿਰ ਕੇ, ਉਹਨਾਂ ਨੇ ਉਹ ਮੌਕੇ ਤੇ ਸਾਨੂੰ ਘੇਰ ਲਿਆ।
ਕੋਈ ਪੁਰਾਣੀ ਰੰਜਿਸ਼?
ਨਹੀਂ ਨਹੀਂ।
ਕੀ ਹਾਲ ਹਾਲਤ ਕੀ ਸੀ ਤੁਹਾਡੇ ਘਰ ਵਾਲੇ ਦੀ, ਹਾਲਤ ਕਿੱਦਾਂ ਦੀ?
ਬਹੁਤ ਕ੍ਰਿਟੀਕਲ ਹੈਗੀ ਆ, ਵੇਖ ਲਓ ਤੁਸੀਂ, ਬਹੁਤ ਜ਼ਿਆਦਾ ਉਹਨਾਂ ਨੂੰ ਦਰਦ, ਪੈਰਾਂ 'ਚ ਮਾਰੀ ਉਹਨਾਂ ਦੇ, ਦਰਦ ਹੁੰਦੀ
ਜਿਹੜੇ ਬੰਦੇ ਨੂੰ ਕੋਈ ਹੋਰ ਵੀ ਅਸਲਾ ਵਗੈਰਾ ਵੀ ਕੱਲੀ?
ਆਈ ਇੱਕੋ ਅਸਲਾ ਹੀ, ਬਾਕੀ ਉਹਨਾਂ ਨੇ ਕੜੇ ਕੁੜੇ ਹੱਥ ਨਾਲ ਬਹੁਤ ਜ਼ਿਆਦਾ ਮਾਰਿਆ, ਸਿਰ ਸੁਰ ਪਾੜਦਾ।
ਜੇ ਜਗ੍ਹਾ ਤੋਂ ਮਾੜੇ ਤੇ ਲੱਗੇ ਕੋਈ ਪੁਲਿਸ ਵਗੈਰਾ ਜਾਂ ਕੋਈ ਹੋਰ ਵੀ ਲੋਕਾਂ ਨੇ ਛੁਡਾਇਆ ਕੋਈ ਨਹੀਂ?
ਨਹੀਂ, ਕੋਈ ਨਹੀਂ ਹੱਥ ਪਿਆ, ਕੋਈ ਨਹੀਂ ਛੁਡਾਇਆ ਜੇ। ਬਾਕੀ ਮੇਰੇ ਮੈਂ ਆਪਣੇ ਘਰਦਿਆਂ ਨੂੰ ਬੁਲਾਇਆ, ਉਹਨਾਂ ਨੇ ਛੁਡਾਇਆ ਉਹਨਾਂ ਨੂੰ।
ਇਸ ਮਾਮਲੇ ਤੁਸੀਂ ਪੁਲਿਸ ਨੂੰ ਕੰਪਲੇਂਟ ਕਰ ਦਿੱਤੀ ਹੈ?
ਹਾਂਜੀ ਹਾਂਜੀ ਕਰਤੀ ਆ।
ਕੀ ਕੀ ਮੰਗ ਕਰਦੇ ਤੁਸੀਂ ਪ੍ਰਸ਼ਾਸਨ ਤੋਂ?
ਅਸੀਂ ਕਹਿੰਦੇ ਉਹਨਾਂ ਨੂੰ ਫੜੋ, ਉਹਨਾਂ ਨੂੰ ਜੋ ਮਰਜ਼ੀ ਉਹਨਾਂ ਨੂੰ ਸਜ਼ਾ ਦਿਓ। ਮੇਰੇ ਘਰ ਵਾਲੇ ਦਾ ਬਹੁਤ ਬੁਰਾ ਹਾਲ ਕੀਤਾ ਉਹਨਾਂ ਨੇ।
ਮੇਰਾ ਨਾਮ ਵਾਹਿਗੁਰੂ ਸਿੰਘ ਹੈਗਾ ਵਾ ਤੇ ਇਹ ਅਸੀਂ ਗੇਟ ਕੀਮਾ ਲੇਬਰ ਕਲੋਨੀ ਮਕਾਨ ਨੰਬਰ ਇੱਕ ਸੌ ਪੰਜ ਦੇ ਰਹਿਣ ਵਾਲੇ ਆ ਸਰ।
ਕੀ ਗੱਲ ਹੋਈ ਅੱਜ ਭਾਜੀ?
ਸਰ, ਮੇਰਾ ਲੜਕਾ ਤੇ ਮੇਰੀ ਨੂੰਹ ਉੱਥੇ ਕ- ਖਾਣ ਪੀਣ ਗਏ ਸੀ।
ਕਿਹੜੀ ਜਗ੍ਹਾ ਤੇ?
ਇੱਕ ਹਾਲਗੇਟ ਗਏ ਸੀ ਤੇ ਉਹ ਹਾਲਗੇਟ ਆਉਂਦੇ ਬਾਕੀ ਸਾਡੀ ਉੱਥੇ ਕਬਾੜੀਆਂ ਦੀ ਪੁਲੀ ਗਈ ਸੀ ਤੇ ਉੱਥੋਂ ਸੱਤ ਅੱਠ ਮੁੰਡੇ ਪੈ ਗਏ ਉਹਨਾਂ ਦੇ। ਪਹਿਲਾਂ ਤੇ ਸਿਰ 'ਚ ਬ- ਬੱਟ ਉਹਨਾਂ ਨੇ ਪਿਸਤੌਲ ਦੇ ਬੱਟ ਮਾਰੇ ਤੇ ਪੈਰ 'ਚ ਗੋਲੀ ਮਾਰਤੀ। ਸਾਡਾ ਪ- ਪੁਲਿਸ ਪ੍ਰਸ਼ਾਸਨ ਅੱਗੇ ਬੇਨਤੀ ਨਿਵੇਦਨ ਕਰਦੇ ਹਾਂ ਕਿ ਉਹਨਾਂ ਨੂੰ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ। ਮਾਨ ਸਾਹਿਬ ਸਾਡੇ ਚੀਫ ਮਿਨਿਸਟਰ ਹੈਗੇ ਨੇ, ਇਸ ਨਸ਼ੇ ਦੇ ਤੇ ਉਹ ਦੂਜੇ ਬਰਖਲਾਫ ਤੇ ਬੋਲਣ ਦੇ ਨੇ। ਸਾਡੀ ਬਹੁਤ ਮਿਹਰਬਾਨੀ ਹੈ ਕਿ ਸਾਡੇ ਤੇ ਰਹਿਮ ਕੀਤਾ ਜਾਵੇ ਤੇ ਉਹਨਾਂ ਤੁਰੰਤ ਫੜਿਆ ਜਾਵੇ ਤੇ ਉਹਨਾਂ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਕਾਰਨ ਦਾ ਤੇ ਪਤਾ ਨਹੀਂ, ਮੈਂ ਤੇ ਆਪ ਆਟੋ ਚਾਲਕ, ਬੈਟਰੀ ਆਟੋ ਚਾਲਕ, ਮੈਂ ਤਾਂ ਕੰਮ ਤੋਂ ਆਇਆ ਸੀ। ਪਤਾ ਨਹੀਂ ਮੁੰਡੇ ਇੱਥੇ ਮੇਰੇ ਸਲੂਨ ਦੀ ਦੁਕਾਨ ਹੈਗੀ ਆ, ਕਿਤੇ ਹੋ ਸਕਦਾ ਕੋਈ ਵਾਲ ਵੂਲ ਜਾਂ ਨਾ ਕੱਟੇ ਹੋਣ ਜਾਂ ਕੋਈ ਉੱਥੇ ਗੱਲਬਾਤ ਹੋਈ ਹੋਵੇ, ਉਹਨਾਂ ਨੇ ਉਹੀ ਰੰਜਿਸ਼ਬਾਜੀ ਕੱਢੀ ਮੇਰੇ ਲੜਕੇ ਨਾਲ, ਵੱਡੇ ਨਾਲ, ਸੰਦੀਪ।
ਇਸ ਮਾਮਲੇ 'ਚ ਪੁਲਿਸ ਨੂੰ ਕੰਪਲੇਂਟ ਕਰ ਦਿੱਤੀ ਹੈ?
ਹਾਂਜੀ, ਕੰਪਲੇਂਟ ਕਰਕੇ ਅਸੀਂ ਗੇਟ ਕੀ ਮਾਂ ਤੋਂ ਕਹਿੰਦੇ ਸੀ ਤੁਸੀਂ ਉੱਥੇ ਚੱਲੋ ਤੇ ਮੈਡਮ ਤੁਹਾਡੇ ਪਿੱਛੇ ਆਂਦੀ, ਹਾਲੀ ਤੱਕ ਉਂਝ ਆਏ ਨਹੀਂ ਹਾਲੀ ਤੱਕ।
ਹੁਣ ਕੀ ਮੰਗ ਕੀ ਕਰਦੇ ਪ੍ਰਸ਼ਾਸਨ ਤੋਂ?
ਮੰਗ ਨੂੰ ਇਹੋ ਹੀ ਪ੍ਰਸ਼ਾਸਨ ਅੱਗੇ ਕਰਦੇ ਆ ਕਿ ਸਾਡਾ ਦ- ਸਾਨੂੰ ਇਨਸਾਫ ਦਿੱਤਾ ਜਾਵੇ ਤੇ ਉਹਨਾਂ ਤੇ ਜਲਦ ਤੋਂ ਜਲਦ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਕਿ ਆਉਣ ਲਾਗੇ ਛਾਗੇ ਪਤਾ ਲੱਗ ਜੇ ਇੱਕ ਵਾਰੀ ਸਾਰਿਆਂ ਨੂੰ।
ਜਿੱਥੇ ਇਹ ਵਾਰਦਾਤ ਉਹਦੇ ਲਾਗੇ ਸਾ ਕੋਈ ਸੀਸੀਟੀਵੀ ਕੈਮਰਾ ਜਾਂ ਕੋਈ ਲੋਕਾਂ ਨੇ ਛੁਡਾਇਆ ਨਹੀਂ ਜਾਂ ਜਦੋਂ ਵਾਰ
ਨਹੀਂ ਛਡਾਇਆ, ਕਹਿੰਦੇ ਲੋਕ ਤੇ ਬਹੁਤ ਹੈਗੇ ਸੀ ਪਰ ਸਾਰੇ ਇੱਕ ਪਿੱਛੇ ਹਟ ਗਏ, ਕਿਸੇ ਨੇ ਨਹੀਂ ਛਡਾਇਆ ਉੱਥੇ।
ਸਮਝ ਤੇ ਡਰ ਦਾ ਮਾਹੌਲ ਸਹਿਮ ਗਿਆ ਇੱਥੇ ਇਲਾਕੇ ਦਾ।
ਹਾਂਜੀ ਹਾਂਜੀ, ਸਾਰੇ ਉਹ ਜਦੋਂ ਗੋਲੀ ਚਲਾਤੀ ਸਾਰੇ ਭੱਜ ਗਏ ਤੇ ਸਾਰੇ ਇੱਕ ਦੂਜੇ ਦੇ ਉੱਥੇ ਡਿੱਗਣ ਲੱਗ ਪਏ।
ਸੰਦੀਪ ਸਿੰਘ ਸਨ of Waheguru Singh, ਵਾਸੀ ਗੇਟ ਕੀਮਾ, ਗਲੀ ਨੰਬਰ ਤਿੰਨ, ਜੋ ਕਿ ਇਹਨਾਂ ਦਾ ਲੜਾਈ ਝਗੜਾ ਹੋਇਆ ਵਾ। ਲੜਾਈ ਝਗੜੇ ਦੌਰਾਨ ਇਹਨਾਂ ਦੇ ਸੱਟਾਂ ਲੱਗੀਆਂ ਨੇ ਤੇ ਜੋ ਕਿ ਆਪਾਂ ਠ- ਹਾਂ, ਗੋਲੀ ਵੀ ਚੱਲੀ ਆ, ਗੋਲੀ ਇਹਨਾਂ ਦੇ ਗਿੱਟੇ ਦੇ ਵਿੱਚ ਵੱਜੀ ਹੋਈ ਆ।
ਸਰ, ਕੋਈ ਗੋਲੀ ਵੀ ਚੱਲੀ? ਗੋਲੀ ਵੀ ਚੱਲੀ? ਹਾਂਜੀ।
ਤੇ ਜੋ ਕਿ ਇੱਥੇ ਇਹਨਾਂ ਨੇ ਆ ਕੇ ਸਿਵਲ ਹਸਪਤਾਲ ਦਾਖਲ ਉਹਨੂੰ ਕਰਾਇਆ ਵਾ। ਦਾਖਲ ਕਰਾਉਣ ਤੋਂ ਬਾਅਦ ਸਾਡੇ ਕੋਲ ਇਹਨਾਂ ਇਤਲਾਹ ਦੇ ਦਿੱਤੀ ਆ, ਅਸੀਂ ਨਾ ਆਪਣਾ ਥਾਣੇ ਜਿਹੜੀ ਆ ਇਤਲਾਹ ਦੇ ਦੇ ਦਿੱਤੀ ਆ ਤੇ ਥਾਣੇ ਤੇ ਜੋ ਵੀ ਥਾਣੇ ਤੋਂ ਆਉਣਗੇ, ਉਹ ਆਪਣੀ ਕ- ਪੁਲਿਸ ਕਾਰਵਾਈ ਆਪੇ ਕਰੇਗੀ ਉਹ ਅੱਗੇ।
ਗੇਟ।